ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾਉਣ ਲੱਗੇ ਆ ਘੀਆ ਕੱਦੂ। ਦੇਖੋ, ਇਹਨੂੰ ਛਿੱਲ ਕੇ ਆਪਾਂ ਪਾਣੀ ਵਿੱਚ ਪਾ ਲਿਆ ਤੇ ਇਹਨੂੰ ਧੋ ਕੇ ਹੁਣ ਬਾਅਦ ਚ ਕੱਟਾਂਗੇ। ਇਹ ਮੈਂ ਦੋ ਪਿਆਜ਼ ਕੱਟ ਲਏ ਤੇ ਇਹ ਲਸਣ ਆ, ਇਹਨੂੰ ਮੈਂ ਹਜੇ ਕੁੱਟਣਾ ਵਾ ਤੇ ਇਹ ਹਰੀਆਂ ਮਿਰਚਾਂ, ਠੀਕ ਹੈ, ਦੋ ਹਰੀਆਂ, ਤਿੰਨ ਹਰੀਆਂ ਮਿਰਚਾਂ ਕੁੱਟੀਆਂ ਆਪਾਂ ਤੇ ਚੀਰੀਆਂ ਨੇ। ਤੇ ਕਿਉਂਕਿ ਹੁਣ ਅਦਰਕ ਵਗੈਰਾ ਨਹੀਂ ਪਾਉਂਦੇ, ਤੇ ਉਹ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤੇ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ ਪਲੀਜ਼, ਮੇਰੀ ਰਿਕੁਐਸਟ ਆ। ਤੇ ਹੁਣ ਆਪਾਂ ਇਹਨੂੰ ਧੋ ਕੇ ਕੱਟਦੇ ਆਂ, ਫਿਰ ਦਿਖਾਉਂਦੀ ਹਾਂ ਮੈਂ ਤੁਹਾਨੂੰ ਕੱਟ ਕੇ। ਲਓ ਜੀ, ਆਪਾਂ ਨਾ ਇਹ ਘੀਆ ਕੱਦੂ ਆ ਤੇ ਇਹਨੂੰ ਬਰੀਕ ਬਰੀਕ ਫਾੜੀਆਂ ਨਾਲ ਕੱਟ ਲਿਆ ਤੇ ਜਮਾਂ ਬਿਲਕੁਲ ਹੀ ਕੱਚਾ, ਬਿਲਕੁਲ ਵੀ ਬੀ ਨਹੀਂ ਹੈਗੇ। ਬਹੁਤ ਸੋਹਣਾ ਨਵਾਂ ਲਵਾ ਕੱਦੂ ਇਹ। ਤੇ ਇਹਨੂੰ ਆਪਾਂ ਦੁੱਧ ਵਾਲਾ ਕੱਦੂ ਬਣਾਉਣਾ, ਪਾਣੀ 'ਚ ਨਹੀਂ ਬਣਾਉਣਾ ਇਹਨੂੰ, ਦੁੱਧ ਵਾਲਾ ਕੱਦੂ ਬਣਾਉਣਾ, ਠੀਕ ਹੈ ਜੀ। ਤੇ ਹੁਣ ਆਪਾਂ ਬਸ ਧਰਦੇ ਹਾਂ ਕੜਾਹੀ, ਠੀਕ ਹੈ। ਚਲੋ, ਵਾਹਿਗੁਰੂ ਜੀ। ਤੇ ਤੁਸੀਂ ਵੀ ਦੁੱਧ ਵਾਲਾ ਕੱਦੂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਜੀ, ਠੀਕ ਹੈ ਜੀ। ਲਓ ਜੀ, ਕੜਾਹੀ 'ਚ ਪਾਣੀ ਸੁੱਕ ਗਿਆ ਹੈ। ਆਪਾਂ ਪਾਉਂਦੇ ਹਾਂ ਇਹਦੇ ਵਿੱਚ ਤੇਲ। ਤੇਲ ਥੋੜ੍ਹਾ ਜਿਹਾ ਪਾਵਾਂਗੇ। ਚਲੋ ਠੀਕ ਹੈ। ਤੇਲ 'ਚੋਂ ਆਪਾਂ ਹੁਣ ਕੁੜੱਤਣ ਕੱਢ ਲਾਂਗੇ ਸਾਰੀ, ਫੇਰ ਤੜਕਾ ਲਾਵਾਂਗੇ। ਤੇਲ ਆਪਣਾ ਹੋ ਗਿਆ ਹੈ ਗਰਮ। ਦੋ ਵਿੱਚ ਸਿੱਟਾਂਗੇ ਆਪਾਂ ਸਾਬਤ ਮਿਰਚਾਂ ਤੇ ਇੱਕ ਚਮਚਾ ਜੀਰੇ ਦਾ। ਜਿੰਨਾ ਚਿਰ ਆਪਣਾ ਜੀਰਾ ਪੂਰਾ ਸੱਕਦਾ ਨਹੀਂ। ਹਾਂ ਮਿੱਠੂ, ਆਉਣੀ ਆ। ਦੇਖੋ ਜੀ, ਟਮਾਟਰ ਆਪਾਂ ਇਹਦੇ ਵਿੱਚ ਪਾਉਂਦੇ ਨਹੀਂ, ਕਿਉਂਕਿ ਆਪਾਂ ਦੁੱਧ ਵਾਲਾ ਕੱਦੂ ਬਣਾਉਣਾ ਤੇ ਟਮਾਟਰ ਨਹੀਂ ਆਪਾਂ ਇਹਦੇ ਵਿੱਚ ਪਾਉਂਦੇ ਤੇ ਜ਼ਿਆਦਾ ਪਾਣੀ ਵੀ ਨਹੀਂ ਪਾਉਂਦੇ। ਥੋੜ੍ਹਾ ਜਿਹਾ ਦੁੱਧ ਪਾਵਾਂਗੇ ਵੱਧ ਤੇ ਉਹਦੇ ਨਾਲ ਕੱਦੂ ਬਣਾਵਾਂਗੇ ਆਪਾਂ।
ਜਿਹੜਾ ਇਹ ਕੱਦੂ ਬਣਾਉਣਾ ਆਪਾਂ, ਇਹ ਨਾ ਜਿਹੜਾ ਆਪਣਾ ਪਿਆਜ਼ ਹੈਗੇ ਆ, ਇਹ ਬਾਹਲੇ ਨਹੀਂ ਭੁੰਨਣੇ ਆਪਾਂ, ਤੇ ਫਿਰ ਨਾ ਦੁੱਧ ਦੇ ਵਿੱਚ ਇੱਦਾਂ ਕਾਲਾ ਕਾਲਾ ਜਿਹਾ ਦਿਸਣ ਲੱਗ ਜਾਂਦਾ ਜ਼ਿਆਦਾ ਪਿਆਜ਼ ਭੁੰਨ ਲਈਏ ਤਾਂ। ਨੋਰਮਲ ਜਿਹੇ ਰੱਖਾਂਗੇ ਇਹਨੂੰ, ਥੋੜ੍ਹੇ ਜਿਹੇ ਗੁਲਾਬੀ ਕਰਾਂਗੇ। ਤੇ ਨਮਕ ਆਪਾਂ ਪਾਉਂਦੇ ਨਹੀਂ ਪਹਿਲਾਂ, ਕਿਉਂਕਿ ਨਮਕ ਨਾਲ ਫਿਰ ਦੁੱਧ ਫਟਣ ਦਾ ਹੁੰਦਾ। ਦੁੱਧ ਬਾਅਦ 'ਚ ਪਾਵਾਂਗੇ, ਦੁੱਧ ਪਾ ਕੇ ਨਮਕ। ਤੇ ਆ ਮੈਂ ਤਿੰਨ ਹਰੀਆਂ ਮਿਰਚਾਂ ਕੱਟੀਆਂ ਸੀ, ਇਹ ਪਾ ਦਿੱਤੀਆਂ ਮੈਂ। ਠੀਕ ਹੈ ਜੀ। ਤੇ ਆਹ ਆਪਾਂ ਲਸਣ ਦਾ ਪੇਸਟ ਬਣਾਇਆ ਸੀ, ਇਹ ਵੀ ਪਾ। ਇਹਨੂੰ ਆਪਾਂ ਪਿਆਜ਼ ਨੂੰ ਉਹ ਨਹੀਂ ਕਰਦੇ ਹੈਗੇ, ਜ਼ਿਆਦਾ ਭੁੰਨਦੇ ਨਹੀਂ ਹੈਗੇ। ਤੇ ਆਪਾਂ ਬਸ ਥੋੜ੍ਹੇ ਜਿਹੇ ਨਾ ਚੁੱਲ੍ਹੇ 'ਤੇ ਬਣਾਇਆ ਕਰਾਂਗੇ ਜੀ। ਉਹ ਮਿੱਟੀ ਦਾ ਉਹ ਲਿਆਉਣੀ ਆ ਕੜਾਹੀ, ਉਹਦੇ 'ਚ ਬਣਾਇਆ ਕਰਾਂਗੇ ਚੁੱਲ੍ਹੇ 'ਤੇ, ਪਾਥੀਆਂ ਲਾ ਕੇ। ਲਓ ਜੀ, ਇਹ ਆਪਣੇ ਭੁੱਜ ਗਏ ਆ ਗੰਢੇ, ਤੇ ਨਮਕ ਪਾਇਆ ਹੁੰਦਾ ਤਾਂ ਬਹੁਤ ਜਲਦੀ ਭੁੱਜ ਜਾਣਾ ਸੀ। ਲਓ ਜੀ, ਮਸਾਲੇ ਆਪਣੇ ਭੁੱਜ ਗਿਆ, ਹਾਂ, ਗੰਢੇ ਆਪਣੇ ਭੁੱਜ ਗਿਆ। ਇਹਨਾਂ ਨੂੰ ਜ਼ਿਆਦਾ ਤੁਹਾਨੂੰ ਦੱਸਿਆ ਮੈਂ ਕਰਦੀ ਨਹੀਂ ਬਰਾਊਨ, ਕਿਉਂਕਿ ਬਾਹਲੇ ਕਾਲੇ ਨਹੀਂ ਕਰਦੀ। ਇਹਦੇ ਵਿੱਚ ਆਪਾਂ ਹੁਣ ਕਸ਼ਮੀਰੀ ਲਾਲ ਮਿਰਚ ਪਾ ਦਿੰਦੇ ਹਾਂ ਇੱਕ ਚਮਚਾ, ਠੀਕ ਹੈ ਜੀ। ਇਹਨੂੰ ਆਪਾਂ ਮਿਲਾ ਲੈਂਦੇ ਹਾਂ। ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਰੰਗ ਚੇਂਜ ਹੋ ਜਾਂਦਾ, ਹੋਰ ਤੇ ਕੋਈ ਗੱਲ ਨਹੀਂ ਹੁੰਦੀ। ਇਹ ਕੁੜੱਤਣ ਤੇ ਹੁੰਦੀ ਨਹੀਂ। ਕਿ ਨਮਕ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਨਮਕ ਨਹੀਂ ਪਾਉਂਦੇ ਹਜੇ। ਤੇ ਹੁਣ ਆਪਾਂ ਪਾਵਾਂਗੇ ਹਲਦੀ ਪਾਊਡਰ। ਮੇਰਾ ਚਮਚਾ ਛੋਟਾ ਵਾ, ਤਾਂ ਪਾਤਾ ਹਲਦੀ ਪਾਊਡਰ। ਤਾਂ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਪਾਵਾਂਗੇ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ। ਲਾਲ ਮਿਰਚ ਪਾਊਡਰ ਪਾਤਾ ਤੇ ਇਹ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਇਹ ਮੈਂ ਸਾਰਾ ਘਰੇ ਬਣਾਇਆ ਹੋਇਆ। ਮੈਂ ਤੁਹਾਨੂੰ ਰੈਸਿਪੀ ਵੀ ਦੱਸਾਂਗੀ ਇਹਦੀ ਵੀ ਮੈਂ ਘਰੇ ਕਿਵੇਂ ਬਣਾਉਂਦੀ ਹਾਂ ਗਰਮ ਮਸਾਲਾ।
ਲਓ ਜੀ, ਤੇ ਹੁਣ ਨਾ ਇਹਦੇ ਵਿੱਚ ਆਪਾਂ ਲਸਣ ਕੁੱਟਿਆ ਸੀਗਾ ਥੋੜਾ ਜਿਹਾ। ਹੁਣ ਆਪਾਂ ਪਾਣੀ ਪਾਵਾਂਗੇ ਨਾ, ਮਸਾਲੇ ਪੱਕ ਜਾਣਗੇ ਫਿਰ। ਇਹਦੇ ਵਿੱਚ ਮੈਂ ਲਸਣ ਕੁੱਟਿਆ ਸੀ ਤੇ ਉਹ ਇਹ ਆਪਾਂ ਪਾਣੀ ਪਾਵਾਂਗੇ, ਨਾਲੇ ਇਹ ਧੋਤਾ ਗਿਆ, ਨਾਲੇ ਫਿਰ ਇਹਦੇ ਨਾਲ ਲਸਣ ਲੱਗਾ ਸੀ। ਹੁਣ ਇਹਨੂੰ ਥੋੜਾ ਜਿਹਾ ਮਸਾਲੇ ਨੂੰ ਰਿੱਝਣ ਦਾਂਗੇ ਤੇ ਫਿਰ ਆਪਾਂ ਇਹ 'ਚ ਕੱਦੂ ਪਾਵਾਂਗੇ। ਤੇ ਬਸ ਇੰਨੇ ਕੁ ਪਾਣੀ 'ਚ ਹੀ ਆਪਾਂ ਕੱਦੂ ਬਣਾ ਲੈਣਾ। ਲਓ ਜੀ, ਆਪਣਾ ਪਾਣੀ ਪੂਰਾ ਰਿੱਝਣ ਲੱਗ ਗਿਆ, ਠੀਕ ਹੈ। ਤੇ ਹੁਣ ਆਪਾਂ ਪਾ ਦਿੰਦੇ ਹਾਂ ਕੱਦੂ। ਕੱਦੂ ਆਪਾਂ ਕੱਟ ਕੇ ਸਾਰਾ ਰੱਖ ਲਿਆ ਸੀ। ਪਾਣੀ 'ਚ ਇਹਨੂੰ ਉਦੋਂ ਕੱਢਤਾ ਸੀ। ਲਓ ਜੀ, ਕਿੰਨੀਆਂ ਕੁ ਫਾੜੀਆਂ ਰਹਿ ਗਈਆਂ, ਆਪਾਂ ਉਹ ਵੀ ਪਾ ਦਈਏ। ਇਹ ਮੇਰਾ ਕੱਦੂ ਅੱਧਾ ਕਿਲੋ ਤੋਂ ਜ਼ਿਆਦੇ ਆ ਤੇ ਕਿਲੋ ਤੋਂ ਥੋੜਾ ਜਿਹਾ ਘੱਟ ਆ, ਤੇ ਅੱਧਾ ਕਿਲੋ ਤੋਂ ਜ਼ਿਆਦਾ। ਹੁਣ ਮੈਂ ਇਹਨੂੰ ਕਿੰਨਾ ਸਮਝਾਂ ਕਿ ਪੌਣਾ ਕੁ ਕਿਲੋ ਕੱਦੂ ਆ ਮੇਰਾ, ਠੀਕ ਹੈ ਜੀ। ਤੇ ਇਸ 'ਚ ਮੈਂ, ਲਓ ਜੀ, ਆਪਾਂ ਇਹਨੂੰ ਮਿਲਾ ਲਿਆ ਤੇ ਆਪਣਾ ਕੱਦੂ ਮੱਠੀ ਮੱਠੀ ਅੱਗ ਤੇ ਇਸੇ ਨਾਲ ਹੀ ਬਣ ਜਾਣਾ। ਇਸੇ ਪਾਣੀ ਨਾਲ ਹੀ ਬਣਾਉਣਾ ਆਪਾਂ, ਹੋਰ ਪਾਣੀ ਨਹੀਂ ਪਾਉਂਦੇ ਕਿਉਂਕਿ ਦੁੱਧ ਪਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਸੇਕ ਕਰ ਦਿੰਨੇ ਆ ਮੱਠਾ, ਤੇ ਇਹ ਮੱਠੀ ਮੱਠੀ ਅੱਗ ਤੇ ਬਣਨਾ ਇਹਨੇ, ਠੀਕ ਹੈ ਜੀ। ਇਹਨੂੰ ਹੁਣ 5-5 7 ਮਿੰਟਾਂ ਬਾਅਦ ਆਪਾਂ ਵੇਖਦੇ ਰਵਾਂਗੇ ਤੇ ਜਦੋਂ ਇਹਦਾ ਪਾਣੀ ਸੁੱਕ ਗਿਆ ਤੇ ਕੱਦੂ ਜਮਾ ਰਿੱਝ ਗਿਆ ਤੇ ਉਦੋਂ ਫਿਰ ਆਪਾਂ ਇਹਨੂੰ ਦੁੱਧ ਮਲਾ ਪਾ ਕੇ ਤੇ ਫਿਰ ਨਮਕ ਪਾਵਾਂਗੇ ਇਹਦੇ ਵਿੱਚ। ਓਨਾ ਚਿਰ ਇਹਨੂੰ ਰਿੱਝਣ ਦਾਂਗੇ। ਤੇ ਹੁਣ ਹਜੇ ਰਿੱਝਣ ਨਹੀਂ ਲੱਗਿਆ ਤੇ ਇਹਨੂੰ ਵਿੱਚ ਵਿੱਚ ਆਪਾਂ ਵੇਖਦੇ ਰਵਾਂਗੇ 2-2 ਮਿੰਟਾਂ ਬਾਅਦ। ਤੇ ਇਹਨੇ ਕੱਚਾ ਕੱਦੂ ਸੀ, ਬਿਲਕੁਲ ਜਲਦੀ ਬਣ ਜਾਣਾ, ਠੀਕ ਹੈ ਜੀ। ਤੇ ਹੁਣ ਆਪਾਂ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਮੇਰੀ ਬੇਨਤੀ ਹੈ ਇਹ। ਆਪਣਾ ਕੱਦੂ ਹੁਣ ਵਧੀਆ ਰਿੱਝ ਗਿਆ, ਸੋਹਣਾ ਰੰਗ ਆਇਆ ਸਬਜ਼ੀ ਦਾ। ਇਹਨੂੰ ਥੋੜਾ ਜਿਹਾ ਹੋਰ ਰਿੱਝ ਲੈਣ ਦਿੰਦੇ ਆ, ਫਿਰ ਆਪਾਂ ਇਹਦੇ 'ਚ ਦੁੱਧ ਪਾਉਂਦੇ ਆ। ਕਿਉਂਕਿ ਕੁਛ ਕੱਦੂ ਆਪਦਾ ਪਾਣੀ ਵੀ ਛੱਡ ਦਿੰਦਾ ਹੁੰਦਾ। ਤੇ ਇਹਦੇ ਵਿੱਚ ਮੈਂ ਜਿਹੜੀ ਕੱਦੂ ਦੁੱਧ ਪਾ ਕੇ ਆਪਾਂ ਸਬਜ਼ੀ ਬਣਾਉਂਦੇ ਆ ਨਾ, ਉਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਏ ਜਾਂਦੇ।
ਤੇ ਜਿਹੜੀ ਆਪਾਂ ਜਿਵੇਂ ਛੋਲਿਆਂ ਦੀ ਸਬਜ਼ੀ ਹੋ ਗਈ, ਹੋਰ ਗਰੇਵੀ ਵਾਲੀ ਕੋਈ ਸਬਜ਼ੀ ਬਣਾਉਣੇ ਆ, ਉਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਲੈਂਦੇ ਆ। ਤੇ ਇਹਦੇ ਵਿੱਚ ਆਪਾਂ ਬਹੁਤ ਘੱਟ ਮਸਾਲੇ ਪਾਉਣੇ ਹੁੰਦੇ, ਕਿਉਂਕਿ ਇਹਦੇ ਵਿੱਚ ਆਪਾਂ ਦੁੱਧ ਪਾਉਣਾ ਹੁੰਦਾ, ਇਸ ਕਰਕੇ ਆਪਾਂ ਘੱਟ ਮਸਾਲੇ ਪਾਉਂਦੇ ਆ। ਤੇ ਆਪਣਾ ਚੈਨਲ ਵੀ ਹੈਗਾ ਮੀਤ ਬਲੌਗ, ਉਹਦੇ ਵਿੱਚ ਰੈਸਿਪੀ ਸਾਰੀ ਸਬਜ਼ੀ ਆਉਂਦੀ ਆ, ਸਾਰੀ ਵੀਡੀਓ ਆਉਂਦੀ ਆ, ਰੈਸਿਪੀ ਦੀ ਵੀਡੀਓ ਆਉਂਦੀ ਆ ਉੱਤੇ ਮੀਤ ਬਲੌਗ ਤੇ। ਤੇ ਇੱਥੇ ਆਪਣੇ ਇਸ ਚੈਨਲ ਤੇ ਆਪਾਂ ਵੀਡੀਓ ਅੱਜ ਸਬਜ਼ੀ ਦੀ ਪਾਵਾਂਗੇ। ਤੇ ਮੀਤ ਕੋਈ ਵੀ ਰੈਸਿਪੀ ਵੇਖਣੀ ਮੀਤ ਬਲੌਗ ਤੇ ਵੇਖ ਸਕਦੇ ਹੋ ਤੁਸੀਂ, ਉੱਥੇ ਆਪਣੀ ਹਰੇਕ ਰੈਸਿਪੀ ਆਉਂਦੀ ਹੈ ਹਰੇਕ ਤਰ੍ਹਾਂ ਦੀ ਸਬਜ਼ੀ ਦੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ 'ਚ ਪਾਉਣਾ ਦੁੱਧ। ਜੀ ਆਪਾਂ ਨਾ 1 ਕੱਪ ਦੁੱਧ ਦਾ ਲਿਆ, ਠੀਕ ਹੈ। ਇਹ 1 ਕੱਪ ਇਹਦੇ ਵਿੱਚ ਪੂਰਾ ਆਪਾਂ ਭਰ ਕੇ ਦੁੱਧ ਦਾ ਪਾ ਦਿਆਂਗੇ। 1 ਕੱਪ ਦੇ ਨਾਲ ਇਹ ਬਹੁਤ ਵਧੀਆ ਸਬਜ਼ੀ ਬਣ ਕੇ ਰੈਡੀ ਹੋਊਗੀ। ਠੀਕ ਹੈ ਜੀ। ਲਓ ਦੇਖੋ ਕਿੰਨੇ ਹੁਣ ਇਹਨੂੰ ਇਹਦੇ ਵਿੱਚ ਨਾਲ ਦੁੱਧ ਰਿੱਝ ਜੂਗਾ, ਨਾਲੇ ਇਹ ਸੁੱਕੀ ਜੂਗੀ। ਹੁਣ ਆਪਾਂ ਇਹਨੂੰ ਥੋੜਾ ਚਿਰ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਠੀਕ ਹੈ ਜੀ। ਮਿਲਾ ਦਈਏ ਇਹਨੂੰ ਸਾਰੇ ਨੂੰ ਆਪਾਂ। ਤੇ ਹਜੇ ਆਪਾਂ ਨਮਕ ਜਦੋਂ ਆਪਾਂ ਲਾਉਣੀ ਹੋਈ ਸਬਜ਼ੀ, ਨਮਕ ਉਦੋਂ ਪਾਵਾਂਗੇ। ਲਓ ਜੀ, ਸਬਜ਼ੀ ਬਣ ਗਈ ਹੈ ਵਧੀਆ। ਲਓ ਜੀ, ਆਪਣੀ ਸਬਜ਼ੀ ਬਣ ਗਈ ਹੈ, ਹੁਣ ਹੋ ਗਈ ਰੈਡੀ। ਹੁਣ ਆਪਾਂ ਕਰਦੇ ਐਂਡ, ਮਿਲਦੇ ਆ ਫਿਰ ਕਿਸੇ ਹੋਰ ਬਲੌਗ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।